ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਜਿਹੜੀ ਬੋਰੀ ਦੇ ਵਿੱਚ ਦੋਸਤੋ ਮੱਝ ਹੈਗੀ ਉਹ ਦਿਖਾਉਣ ਜਾ ਰਹੇ ਹਾਂ। ਏਰੀਆ ਜਿੱਥੇ ਤੁਸੀਂ ਦੋਸਤੋ ਪਹੁੰਚ ਕਰ ਲੈਣੀ, ਪਿੰਡ ਘੁੱਦੂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਲੱਗਦਾ ਹੈ ਜੀ। ਬਿਲਕੁਲ ਤੁਸੀਂ ਮਖੂ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਆ ਦੋਸਤੋ। ਜਦੋਂ ਤੁਸੀਂ ਮਖੂ ਤੋਂ ਮੱਲਾਂ ਵਾਲਾ ਰੋਡ ਦੋਸਤੋ ਪੈਂਦੇ ਹੋ ਤਾਂ ਜਿਹੜਾ ਰਸਤੇ ਦੇ ਵਿੱਚ ਪਿੰਡ ਆਉਂਦਾ ਘੁੱਦੂ ਵਾਲਾ, ਨਾਲ ਲੱਗਦੇ ਪਿੰਡ ਝਾਮਕੇ ਮਿੱਠੇ ਹੈਗੇ ਆ। ਅਤੇ ਬੂਰੀ ਦੇ ਵਿੱਚ ਦੋਸਤੋ ਇਹ ਜਿਹੜੀ ਮੱਝ ਹੈਗੀ ਆ, ਤਕਰੀਬਨ ਚੌਥਾ ਸੂਆ ਤੁਸੀਂ ਮੰਨ ਕੇ ਇਸ ਨੂੰ ਚੱਲ ਸਕਦੇ ਹੋ। ਵੈਸੇ ਘਰ ਦੇ ਤੀਜਾ ਸੂਆ ਕਹਿੰਦੇ ਆ, ਪਰ ਤੁਸੀਂ ਚੌਥਾ ਸੂਆ ਦੋਸਤੋ ਮੰਨ ਕੇ ਇਹਨੂੰ ਚੱਲ ਸਕਦੇ ਹੋ। ਵੀ ਅੱਗੇ ਦੋਸਤੋ ਬਣੀ ਨਹੀਂ ਹੈਗੀ, ਤੋਕੜ ਹੈਗੀ ਆ। ਤਿੰਨ ਲੀਟਰ ਜਿਹੜਾ ਦੁੱਧ ਹੈਗਾ ਇਸਦੇ ਥੱਲੇ, ਤਿੰਨ ਕਿਲੋ ਦੁੱਧ ਦੀ ਚਵਾਈ ਜਿਹੜੀ ਕਰਵਾ ਰਹੀ ਆ ਇਸ ਟਾਈਮ। ਬਣੀ ਲੇਟ ਆ, ਤਕਰੀਬਨ ਡੇਢ ਮਹੀਨਾ ਹੋ ਗਿਆ ਟੀਕਾ ਲਵਾਏ ਨੂੰ। ਮਾਲਕਾਂ ਵੱਲੋਂ ਕਿਹਾ ਗਿਆ ਸੀ ਵੀ ਤਕਰੀਬਨ ਜਦੋਂ ਟੀਕਾ ਲਵਾ ਦਈਦਾ ਅਤੇ ਗੱਭਣ ਜਿਹੜੇ ਠਹਿਰ ਜਾਂਦੀ ਆ। ਬਾਕੀ ਤੁਸੀਂ ਮੰਨ ਕੇ ਚੱਲ ਸਕਦੇ ਹੋ ਥੋੜ੍ਹਾ ਜਿਹਾ ਲੇਟ ਲੱਗੀ ਹੋਵੇਗੀ। ਅਤੇ ਡੇਢ ਮਹੀਨੇ ਦੀ ਜਿਹੜੀ ਦੋਸਤੋ ਏ ਆਈ ਹੋਈ ਇਸ ਦੀ, ਅਤੇ ਤਿੰਨ ਕਿਲੋ ਦੁੱਧ ਆ ਦੋਸਤੋ। ਇੱਕ ਡੰਗ ਜਿਹੜਾ ਟੀਕਾ ਲਾ ਕੇ ਚੋਣੀ ਪੈਂਦੀ ਆ, ਇੱਕ ਡੰਗ ਜਿਹੜਾ ਸੁਬਾਹ ਉਹ ਪਹਾੜੇ ਦੇ ਵੰਡੇ ਦੇ ਉੱਪਰ ਮਿਲਦੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਦੋਸਤੋ, ਥਣਾਂ ਦੀ ਕਿਸੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਹੈਗੀ। ਹਵਾਨਾ ਵੀ ਠੀਕ ਆ, ਥਣ ਵੀ ਬਿਲਕੁਲ ਚਾਰੇ ਬਿਲਕੁਲ ਸਾਫ਼ ਚੱਲਦੇ ਆ। ਅਤੇ ਵੈਸੇ ਜਿਹੜੀ ਮੱਝ ਆ ਥੋੜ੍ਹੀ ਜਿਹੀ ਲਿੱਸੀ ਫਿੱਕੀ ਆ ਜ਼ਰੂਰ ਕਵਾਂਗੇ। ਅਤੇ ਬਾਕੀ ਤੁਸੀਂ ਆਪਣੀ ਜਿਹੜੀ ਆ ਨਰਕ ਪਰਖ ਉਹ ਕਰਕੇ ਮੌਕੇ 'ਤੇ ਜ਼ਰੂਰ ਖਰੀਦ ਸਕਦੇ ਹੋ। ਮੁੱਲ ਦੋਸਤੋ ਅਠੱਤੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਅਠੱਤੀ ਹਜ਼ਾਰ ਦੇ ਵਿੱਚੋਂ ਬਣਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ।